ਕੱਲ੍ਹ ਜੀ ਸਾਡੇ ਜਿਹੜਾ ਆਪਣਾ ਉਨੱਤੀ ਜੂਨ ਨੂੰ ਭਾਰਤ ਤੇ ਜਿਹੜਾ ਸਾਊਥ ਅਫਰੀਕਾ, ਉਹਦੇ ਵਿੱਚ ਨਾ ਜਿਹੜਾ final match world cup twenty twenty four ਜਿਹੜਾ ਖੇਡਿਆ ਜਾ ਰਿਹਾ, ਟੀ ਟਵੰਟੀ ਵਰਲਡ ਕੱਪ ਜਿਹੜਾ, ਉਹਦੇ ਮੱਦੇਨਜ਼ਰ ਹੋਏ ਮੈਂ ਟੀਮ ਇੰਡੀਆ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਉਹਨਾਂ ਨੂੰ ਆਸ ਕੀਤੀ ਹੈ ਕਿ ਜਿਹੜਾ ਬਹੁਤ ਅੱਛਾ ਪ੍ਰਦਰਸ਼ਨ ਟੀਮ ਇੰਡੀਆ ਨੇ ਕੀਤਾ ਤੇ ਉਹਦਾ ਜਿਹੜਾ ਮੈਚ ਹੈ ਸਾਊਥ ਅਫਰੀਕਾ ਨਾਲ ਕੱਲ੍ਹ ਫਾਈਨਲ ਹੋਣ ਜਾ ਰਿਹਾ। ਸਾਨੂੰ ਪੂਰੀ ਆਸ ਹੈ ਕਿ ਜਿਹੜੀ ਸਾਡੀ ਟੀਮ ਇੰਡੀਆ ਸਾਊਥ ਅਫਰੀਕਾ ਨੂੰ ਹਰਾ ਕੇ ਇਹ ਜਿਹੜਾ ਵਿਸ਼ਵ ਕੱਪ ਟੀ ਟਵੰਟੀ ਦੋ ਹਜ਼ਾਰ ਚੌਵੀ ਹੈਗਾ, ਇਹ ਸਾਡੇ ਭਾਰਤ ਦੀ ਝੋਲੀ ਵਿੱਚ ਆਏਗਾ।
ਹਾਂਜੀ।
ਹਾਂਜੀ, ਆਪਣਾ ਨਾਮ?
ਨਮਸਕਾਰ ਜੀ, ਮੇਰਾ ਨਾਮ ਜਗਮੋਹਨ ਕਨੋਜੀਆ ਜੀ।
ਹਾਂਜੀ, ਜਿਹੜੀਆਂ ਪਤੰਗਾਂ ਤਿਆਰ ਕੀਤੀਆਂ ਗਈਆਂ ਵਰਲਡ ਟਵੰਟੀ ਟਵੰਟੀ ਵਰਲਡ ਕੱਪ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਕੱਲ੍ਹ ਜੀ ਸਾਡੇ ਜਿਹੜਾ ਆਪਣਾ ਉਨੱਤੀ ਜੂਨ ਨੂੰ ਭਾਰਤ ਤੇ ਜਿਹੜਾ ਸਾਊਥ ਅਫਰੀਕਾ, ਉਹਦੇ ਵਿੱਚ ਨਾ ਜਿਹੜਾ final match world cup twenty twenty four ਜਿਹੜਾ ਖੇਡਿਆ ਜਾ ਰਿਹਾ, ਟੀ ਟਵੰਟੀ ਵਰਲਡ ਕੱਪ ਜਿਹੜਾ, ਉਹਦੇ ਮੱਦੇਨਜ਼ਰ ਹੋਏ ਮੈਂ ਟੀਮ ਇੰਡੀਆ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਉਹਨਾਂ ਨੂੰ ਆਸ ਕੀਤੀ ਹੈ ਕਿ ਜਿਹੜਾ ਬਹੁਤ ਅੱਛਾ ਪ੍ਰਦਰਸ਼ਨ ਟੀਮ ਇੰਡੀਆ ਨੇ ਕੀਤਾ ਤੇ ਉਹਦਾ ਜਿਹੜਾ ਮੈਚ ਹੈ ਸਾਊਥ ਅਫਰੀਕਾ ਨਾਲ ਕੱਲ੍ਹ ਫਾਈਨਲ ਹੋਣ ਜਾ ਰਿਹਾ। ਸਾਨੂੰ ਪੂਰੀ ਆਸ ਹੈ ਕਿ ਜਿਹੜੀ ਸਾਡੀ ਟੀਮ ਇੰਡੀਆ ਸਾਊਥ ਅਫਰੀਕਾ ਨੂੰ ਹਰਾ ਕੇ ਇਹ ਜਿਹੜਾ ਵਿਸ਼ਵ ਕੱਪ ਟੀ ਟਵੰਟੀ ਦੋ ਹਜ਼ਾਰ ਚੌਵੀ ਹੈਗਾ, ਇਹ ਸਾਡੇ ਭਾਰਤ ਦੀ ਝੋਲੀ ਵਿੱਚ ਆਏਗਾ। ਸਾਡੇ ਕ੍ਰਿਕਟ ਪ੍ਰੇਮੀਆਂ ਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਨੇ ਅੱਛਾ ਪ੍ਰਦਰਸ਼ਨ ਕਰਕੇ ਇੱਥੇ ਤੱਕ ਜਿਹੜਾ ਪ੍ਰਦਰਸ਼ਨ ਕਰਕੇ ਇੱਥੇ ਤੱਕ ਪਹੁੰਚ ਗਈ ਹੈ ਤੇ ਕੱਲ੍ਹ ਫਾਈਨਲ ਵੀ ਜਿੱਤ ਕੇ ਸਾਡੇ ਭਾਰਤ ਦੀ ਝੋਲੀ ਵਿੱਚ ਪਾਏਗੀ ਜੀ।
ਕਿਵੇਂ ਕੀਤਾ ਜਾ ਰਿਹਾ ਉਹਨਾਂ ਦਾ ਟੀਮ ਇੰਡੀਆ ਦਾ ਹੌਸਲਾ ਕਿਵੇਂ ਵਧਾਇਆ ਜਾ ਰਿਹਾ? ਤੁਹਾਡੇ ਵੱਲੋਂ ਕੀ ਤਿਆਰ ਕੀਤਾ ਗਿਆ?
ਦੇਖੋ ਜੀ, ਜਿਸ ਤਰ੍ਹਾਂ ਜਦੋਂ ਟੀਮ ਇੰਡੀਆ ਖੇਡ ਰਹੀ ਹੈ, ਇਹਨਾਂ ਵਿੱਚ ਜਿਵੇਂ ਸਾਡੇ ਅਰਸ਼ਦੀਪ ਜੀ ਹੋ ਗਏ, ਆਪਣਾ ਬਾਕੀ ਜਿਹੜੇ ਰੋਹਿਤ ਸ਼ਰਮਾ ਜੀ ਹੋ ਗਏ, ਵਿਰਾਟ ਕੋਹਲੀ ਜੀ ਹੋ ਗਏ ਤੇ ਜਿਹੜੇ ਬੁਮਰਾਹ ਜੀ, ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ ਨੇ। ਇਹਨਾਂ ਨੇ ਜੇਕਰ ਪਹਿਲਾਂ ਇਹਨਾਂ ਦੀ ਬੈਟਿੰਗ ਹਲਕੀ ਸੀਗੀ, ਪ- ਪਰ ਹੁਣ ਇਹਨਾਂ ਦੀ ਜਿਹੜੀ ਬਾਲਿੰਗ ਬਹੁਤ ਵਧੀਆ ਹੋ ਗਈ ਹੈ ਤੇ ਬੈਟਿੰਗ ਵੀ ਕੋਈ ਘੱਟ ਨਹੀਂ ਹੈ।
ਕਨੋਜੀਆ ਜੀ, ਫਾਈਨਲ ਦੇ ਮੱਦੇਨਜ਼ਰ ਕਿਹੜੇ ਪਲੇਅਰਾਂ ਤੋਂ ਖਾਸ ਉਮੀਦਾਂ ਨੇ ਤੁਹਾਨੂੰ?
ਇਹ ਜੀ ਜਿਹੜਾ ਫਾਈਨਲ ਦੀਆਂ ਖਾਸ ਜਿਹੜੀਆਂ ਮੈਨੂੰ ਉਮੀਦਾਂ ਹੈਗੀਆਂ ਜੀ, ਸਾਡੇ ਜਿਹੜੇ ਰੋਹਿਤ ਸ਼ਰਮਾ ਜੀ ਹੈਗੇ ਨੇ, ਵਿਰਾਟ ਕੋਹਲੀ ਜੀ ਹੈ, ਪਾਂਡਿਆ ਜੀ ਹੈਗੇ ਨੇ ਤੇ ਬਹੁਤ ਅੱਛਾ ਖੇਡਦੇ ਨੇ ਤੇ ਜਿਹੜੇ ਸਾਡੇ ਵਿਕਟ ਕੀਪਰ ਹੈ ਉਹ ਵੀ ਬਹੁਤ ਅੱਛਾ ਖੇਲ ਰਹੇ ਨੇ ਤੇ ਉਸ ਤੋਂ ਇਲਾਵਾ ਜਿਹੜੇ ਬਾਲਕ ਹੈਗੇ ਨੇ ਅਰਸ਼ਦੀਪ ਸਿੰਘ ਜੀ, ਬਹੁਤ ਅੱਛਾ ਪ੍ਰਦਰਸ਼ਨ ਕਰ ਰਹੇ।
ਤੁਸੀਂ ਕੀ ਤਰੀਕਾ ਅਪਣਾਇਆ ਭਾਰਤ ਦੀ ਟੀਮ ਨੂੰ ਸ਼ੁਭ ਇੱਛਾਵਾਂ ਭੇਟ ਕਰਨ ਦਾ ਪਤੰਗਾਂ ਦੇ ਜ਼ਰੀਏ?
ਮੈਂ ਜੀ ਵਰਲਡ ਕੱਪ ਜਿੱਤਣ ਵਾਸਤੇ ਸਾਡੇ ਮੰਦਰਾਂ ਵਿੱਚ ਕਿਤੇ ਪੂਜਾ ਅਰਚਨਾ ਹੋ ਰਹੀ ਹੈ, ਕਿਤੇ ਟੀਮ ਇੰਡੀਆ ਦੀ ਜਿੱਤ ਵਾਸਤੇ ਕੋਈ ਕੋਸ਼ਿਸ਼ ਕਰ ਰਿਹਾ, ਕੋਈ ਕੋਈ ਕੋਸ਼ਿਸ਼ ਕਰ ਰਿਹਾ। ਮੈਂ ਉਹਨਾਂ ਵਾਸਤੇ ਵਿਸ਼ੇਸ਼ ਪਤੰਗਾਂ ਬਣਾਈਆਂ ਟੀਮ ਇੰਡੀਆ ਵਾਸਤੇ। ਸਾਰੇ ਜਿਹੜੇ ਟੀਮ ਇੰਡੀਆ ਦੇ ਗਿਆਰਾਂ ਦੇ ਗਿਆਰਾਂ ਖਿਡਾਰੀ ਹੈਗੇ, ਉਹਨਾਂ ਦੀਆਂ ਪਤੰਗਾਂ ਦੀ ਬਣਾ ਕੇ ਉਹਨਾਂ ਨਾਲ ਵਰਲਡ ਕੱਪ ਦੀ ਫੋਟੋ ਲਗਾਈ ਹੈ ਤੇ ਉਹਦੇ ਉੱਤੇ ਇਹਨਾਂ ਨੂੰ ਵਿਸ਼ੇਸ਼ ਕੀਤੀ ਹੈ ਕਿ ਜਿਹੜਾ ਕੱਪ ਹੈ ਸਾਡੇ ਭਾਰਤ ਵਿੱਚ ਆਵੇ।
ਇਹਨਾਂ ਇਹਨਾਂ ਪਤੰਗਾਂ ਦੇ ਵਿੱਚ ਤੁਸੀਂ ਭਾਰਤੀ ਟੀਮ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਜੀ ਇਹ ਮੈਸੇਜ ਦੇਣਾ ਚਾਹਣਾ ਦੇਣਾ ਚਾਹੁੰਦਾ, ਕੱਲ੍ਹ ਜਿਹੜਾ ਸਾਊਥ ਅਫਰੀਕਾ ਨਾਲ ਫਾਈਨਲ ਖੇਡਿਆ ਜਾ ਰਿਹਾ, ਸਾਡੀ ਜਿਹੜੀ ਟੀਮ ਇੰਡੀਆ ਬਹੁਤ ਅੱਛਾ ਪ੍ਰਦਰਸ਼ਨ ਕਰੇ, ਬਹੁਤ ਅੱਛਾ ਪ੍ਰਦਰਸ਼ਨ ਕਰਕੇ ਬੈਟਿੰਗ ਅੱਛੀ ਕਰਕੇ ਬੋਲਿੰਗ ਵੀ ਅੱਛੀ ਕਰੇ ਤੇ ਜਿਹੜਾ ਮੈਚ ਜਿੱਤ ਕੇ ਭਾਰਤ ਦੀ ਝੋਲੀ ਵਿੱਚ ਪਾਵੇ ਜੀ।
ਕੀ ਇਸ ਤਰ੍ਹਾਂ ਫਿਰ ਸੈਲੀਬ੍ਰੇਟ ਕਿੰਜ ਕੀਤੀ ਉਹ ਭਾਰਤ ਦੀ ਜਿੱਤ, ਜੇਕਰ ਭਾਰਤ ਵਰਲਡ ਕੱਪ?
ਜੇਕਰ ਭਾਰਤ ਜਿੱਤੇ ਹੈਗੀ, ਉਸ ਤੋਂ ਬਾਅਦ ਅਸੀਂ ਮੰਦਰ ਜਾਵਾਂਗੇ। ਮੰਦਰਾਂ ਜਿਹੜੀਆਂ ਸੁੱਖਣਾ ਸੁੱਖੀਆਂ, ਜਦੋਂ ਦਾ ਮੈਚ ਸ਼ੁਰੂ ਹੋਇਆ ਸਾਰੇ ਮੈਚ ਜਿਹੜੇ ਟੀਮ ਇੰਡੀਆ ਜਿੱਤਦੀ ਆਈ, ਲਗਾਤਾਰ ਜਿੱਤਦੀ ਆ ਰਹੀ ਹੈ। ਪਿਛਲਾ ਵੀ ਵਰਲਡ ਕੱਪ ਬਹੁਤ ਅੱਛਾ ਖੇਡੇ ਸੀ, ਪਰ ਫਾਈਨਲ 'ਚ ਹਾਰ ਗਏ ਸੀਗੇ, ਪਰ ਐਤਕੀ ਉਹ ਚੀਜ਼ ਨਹੀਂ ਦੁਹਰਾਈ ਜਾਏਗੀ, ਇਹ ਕਿ ਜਿਹੜਾ ਵਰਲਡ ਕੱਪ ਹੈ ਭਾਰਤ ਦੀ ਝੋਲੀ ਵਿੱਚ ਆਏਗਾ।
ਸਤਾਰਾਂ ਸਾਲ ਪੁਰਾਣਾ ਸੋਕਾ ਖਤਮ ਹੋਣ ਦੀ ਆਸਾਂ ਉਮੀਦਾਂ ਜਾਗੀਆਂ, ਕਿਉਂਕਿ ਦੋ ਹਜ਼ਾਰ ਸੱਤ ਤੋਂ ਬਾਅਦ ਅੱਜ ਤੱਕ ਜਿੱਤੀ ਨਹੀਂ ਇੰਡੀਆ ਟੀਮ।
ਬਿਲਕੁਲ ਜੀ, ਇਹ ਕਿ ਜਦੋਂ ਸਭ ਤੋਂ ਪਹਿਲਾਂ ਸਾਨੂੰ ਇੱਕ ਕਪਿਲ ਦੇਵ ਜੀ ਨੇ ਸਾਨੂੰ ਵਰਲਡ ਕੱਪ ਜਿਤਾਇਆ ਸੀਗਾ, ਉਸ ਤੋਂ ਬਾਅਦ ਮਹਿੰਦਰ ਸਿੰਘ ਧੋਨੀ ਜੀ ਨੇ ਸਾਨੂੰ ਵਰਲਡ ਕੱਪ ਜਿਤਾਇਆ। ਹੁਣ ਸਾਨੂੰ ਆਸ ਹੈ ਕਿ ਕਪਤਾਨ ਰੋਹਿਤ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਵਰਲਡ ਕੱਪ ਹੋ ਰਿਹਾ ਵੀ ਜਿਹੜਾ ਜਿੱਤ ਕੇ ਸਾਡੇ ਭਾਰਤ ਦੇ ਕੋਲ ਹੀ ਆਏਗਾ ਜੀ।